ਗੁਰੂ ਅਮਰਦਾਸ ਜੀ ਦਾ ਗੁਰੂ ਘਰ ਆ ਜੀ,
ਦੂਸਰੇ ਦਿਨ ਦੀ ਜੰਗ ਵਿੱਚ ਵੀ ਇਸ ਜੰਗ ਦਾ ਕੋਈ ਰਿਜ਼ਲਟ ਨਾ ਨਿਕਲ ਸਕਿਆ, ਨਾ ਸਿੱਖਾਂ ਦੀ ਜਿੱਤ ਹੋਈ ਤੇ ਨਾ ਅਬਦੁੱਲੇ ਖਾਨ ਦੀ ਜਿੱਤ ਹੋਈ।
ਕਰੋ ਦਰਸ਼ਨ। ਪਹਿਲਾਂ ਆਪਾਂ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰਾਏ ਸੀ, ਹੁਣ ਕਰੋ ਨਿਸ਼ਾਨ ਸਾਹਿਬ ਦੇ ਦਰਸ਼ਨ।
ਲੇਕਿਨ ਰਹਿੰਦੀ 8000 ਫੌਜ ਦੇ ਵਿੱਚੋਂ ਅੱਧੀ ਫੌਜ ਦੂਸਰੇ ਦਿਨ ਦੇ ਯੁੱਧ ਵਿੱਚ ਫੇਰ ਮਾਰੀ ਗਈ। ਮਹਾਰਾਜ ਜੀ ਤਾਬਿਆ ਬੈਠੇ ਹੋਏ ਜਿਹੜੇ ਭਾਈ ਸਾਹਿਬ ਚੌਰ ਦੀ ਸੇਵਾ ਕਰਦੇ ਨੇ, ਉਹ ਇਸ ਪ੍ਰਸੰਗ ਤੋਂ ਖੁਸ਼ ਹੋ ਕੇ 100 ਰੁਪਇਆ ਜਥੇ ਨੂੰ ਇਨਾਮ ਦਿੰਦੇ ਨੇ।
ਗੁਰਦੁਆਰਾ ਪਹਿਨਾ ਸਾਹਿਬ, ਸੱਚੀ ਮੰਜੀ ਸੈਦੇ ਵਾਲਾ, ਜ਼ਿਲ੍ਹਾ ਮਾਨਸਾ।
ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ, ਦੇਸ਼ ਕੌਮ ਪੰਥ ਦੀ ਸੇਵਾ ਕਰਨ ਦਾ ਮੇਰਾ ਪਾਤਸ਼ਾਹ ਬਲ ਬਖਸ਼ੇ। ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਸਾਡੇ ਬਹੁਤ ਹੀ ਪਿਆਰੇ ਵੀਰ ਉਪਿੰਦਰਜੀਤ ਸਿੰਘ ਜੀ ਅਹਿਰਵਾ ਵਾਲੇ, ਉਹ ਭਵਿੰਦਰ ਸਿੰਘ ਜੀ ਸੰਧੂ, ਉਹ ਮੇਰੇ ਵੀਰ ਭੁਪਿੰਦਰ ਸਿੰਘ ਦੇ ਨਗਰ ਤੋਂ ਨੇ, ਇੱਥੇ ਅਹਿਰਵਾ ਆਣ ਵਸੇ ਨੇ ਔਰ ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਭੇਜਿਆ ਗਿਆ।
ਲੈ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਕਵੀਸਰੀਆਂ ਸੁਣਨ ਦੇ ਚਾਹਵਾਨ ਆ ਨਾ, ਜਿਹੜੇ ਕਵੀਸਰੀ ਸੁਣਨੀ ਆ, ਸੰਗਤ ਦੇ ਦਰਸ਼ਨ ਕਰ ਲਓ।
ਉਹ ਲਾਈਵ ਸਾਰਾ ਦੀਵਾਨ ਸੁਣਦੇ ਨੇ। ਮੈਂ ਵੀ ਧੰਨਵਾਦੀ ਹਾਂ ਆਪਣੇ ਪਿਆਰੇ ਵੀਰ ਦਾ, ਆਜ਼ਾਦ ਵੈਬ ਟੀਵੀ ਵਾਲਿਆਂ ਦਾ, ਜਿਹੜੇ ਲਾਈਵ ਕਰਦੇ ਨੇ ਪ੍ਰੋਗਰਾਮ ਦੇਸ਼ ਵਿਦੇਸ਼ ਵਿੱਚ ਵੇਖਿਆ ਜਾ ਰਿਹਾ ਹੈ।
ਬਾਹਰ ਬੈਠੇ ਭੈਣ ਭਰਾਵਾਂ ਨੂੰ ਵੀ ਕਰਾਓ ਦਰਸ਼ਨ। ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰ ਦਿਓ।
ਤੁਹਾਡੇ ਬੱਚੇ ਔਰ ਬੱਚੀਆਂ ਜਿਹੜੇ ਕੈਨੇਡਾ ਵਿੱਚ ਹੋਣਗੇ, ਅਮਰੀਕਾ ਵਿੱਚ ਹੋਣਗੇ, ਇੰਗਲੈਂਡ ਵਿੱਚ ਹੋਣਗੇ, ਆਸਟ੍ਰੇਲੀਆ ਵਿੱਚ ਹੋਣਗੇ, ਭਾਵ ਕਿ ਕਿਸੇ ਵੀ ਦੇਸ਼ ਵਿੱਚ ਹੋਣਗੇ, ਉਹ ਸਾਰੇ ਲਾਈਵ ਪ੍ਰੋਗਰਾਮ ਵੇਖ ਰਹੇ ਨੇ। ਔਰ ਲਾਈਵ ਕਰਨ ਵਾਲੇ ਮੇਰੇ ਪਿਆਰੇ ਵੀਰ ਆਜ਼ਾਦ ਵੈਬ ਟੀਵੀ ਵਾਲੇ, ਮੈਂ ਉਹਨਾਂ ਦਾ ਆਦਿ ਧੰਨਵਾਦੀ ਹਾਂ। ਸੱਚੇ ਪਾਤਸ਼ਾਹ ਉਹਨਾਂ ਦੇ ਚੈਨਲ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ, ਉਹ ਇਸੇ ਤਰ੍ਹਾਂ ਦੇਸ਼ ਦੀ, ਕੌਮ ਦੀ, ਪੰਥ ਦੀ ਸੇਵਾ ਕਰਦੇ ਰਹਿਣ। ਜਿਹੜੇ ਲਾਈਵ ਵੇਖਦੇ ਨੇ, ਮੈਂ ਉਹਨਾਂ ਦੇ ਵੀ ਧੰਨਵਾਦੀ ਹਾਂ।
ਆਹ ਵੇਖੋ ਜੀ, ਬਾਬਾ ਜੀ ਨੇ ਵੀ ਕਿਹਾ ਜਿਹੜਾ ਲਾਈਵ ਦੇਖਦੇ ਆ ਬਾਬਾ ਜੀ ਨੇ ਉਹਨਾਂ ਨੂੰ ਵੀ ਧੰਨਵਾਦ ਕੀਤਾ।
ਬਹੁਤ ਸਾਰੀਆਂ ਸੰਗਤਾਂ ਵੱਲੋਂ ਜਥੇ ਦੇ ਸਤਿਕਾਰ ਵਿੱਚ ਮਾਇਆ ਆਈ ਹੈ। ਮੈਂ ਸਾਰੇ ਮਾਇਕ ਸਹਾਇਕ ਸੱਜਣਾਂ ਦਾ ਵੀ ਧੰਨਵਾਦੀ ਹਾਂ।
ਤੇ ਲਾਈਵ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਵੀ ਭੈਣ ਭਰਾ ਕੈਨੇਡਾ ਅਮਰੀਕਾ ਵਿੱਚ ਬੈਠੇ ਆ।
ਗੁਰੂ ਹਰਗੋਬਿੰਦ ਪਾਤਸ਼ਾਹ ਦੇ ਬਹਾਦਰ ਸੂਰਮਿਆਂ ਨੇ ਦੂਸਰੇ ਦਿਨ ਦੇ ਯੁੱਧ ਵਿੱਚ ਬਚੀ ਹੋਈ ਫੌਜ ਵਿੱਚੋਂ ਅੱਧੀ ਫੌਜ ਫੇਰ ਮਾਰ ਦਿੱਤੀ।
ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਰੋ।
ਦੂਸਰੇ ਦਿਨ ਦੀਆਂ ਸ਼ਾਮਾਂ ਪਈਆਂ, ਵੈਰੀ ਦੀਆਂ ਫੌਜਾਂ ਨੇ ਬਿਆਸ ਦੇ ਕੰਢੇ ਜਾ ਕੇ ਲੱਗੇ ਹੋਏ ਤੰਬੂਆਂ ਵਿੱਚ ਆਰਾਮ ਕੀਤਾ ਤੇ ਸੁੱਖ ਦਾ ਸਾਹ ਲਿਆ।
ਇਹ ਲਾਈਵ ਨੂੰ 50,000 ਸ਼ੇਅਰ ਹੋਣੇ ਚਾਹੀਦੇ ਹੈਗੇ।
ਔਰ ਦਿਨ ਤੀਸਰਾ ਚੜ੍ਹਨ ਵਾਲਾ ਸੀ, ਜਿਹੜੀ ਬਚੀ ਹੋਈ ਫੌਜ ਸੀ ਡਾਢੀ ਘਬਰਾ ਗਈ ਕਿ ਕੱਲ ਸ਼ਾਮ ਤੱਕ ਸਾਡੇ ਵਿੱਚੋਂ ਕੋਈ ਜਿਉਂਦਾ ਨਹੀਂ ਜਾਏਗਾ, ਅਸੀਂ ਹੁਣ ਇੱਥੋਂ ਨੱਸ ਵੀ ਨਹੀਂ ਸਕਦੇ ਅਬਦੁੱਲੇ ਖਾਨ ਦਾ ਸਾਥ ਛੱਡ ਕੇ।
ਬਾਬਾ ਜੀ ਮੂਹਰੇ ਅਰਦਾਸ ਕਰੋ ਕਿ ਬਾਬਾ ਗੁਰੂ ਅਮਰਦਾਸ ਜੀ ਸਭ ਦੇ ਮਿਹਰ ਭਰਿਆ ਹੱਥ ਰੱਖਣ, ਜੋ ਵੀ ਪੰਜਾਬ ਵਿੱਚ ਆਈਆਂ ਹੋਈਆਂ ਹੜ੍ਹਾਂ ਦੀਆਂ ਮੁਸੀਬਤਾਂ, ਉਹਨਾਂ ਨੂੰ ਛੇਤੀ ਠੀਕ ਕਰਨ।
ਔਰ ਬਹਾਦਰ ਸੂਰਮੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਿੱਖ ਮਹਾਨ ਜਰਨੈਲ, ਉਹ ਬੜੀ ਤਿਆਰੀ ਦੇ ਨਾਲ ਇਹ ਜੰਗ ਲੜ ਰਹੇ ਸਨ। ਦਿਨ ਚੜ੍ਹ ਆਇਆ ਤੀਸਰਾ, 1630 ਦਾ ਤੇ 19 ਅੱਸੂ ਦਾ।
ਸ਼ੇਅਰ ਕਰ ਦਿਓ ਵੱਧ ਤੋਂ ਵੱਧ ਲਾਈਵ ਨੂੰ ਜੀ।
ਸਿੱਖਾਂ ਨੇ ਆਣ ਕੇ ਆਖਿਆ, ਸੱਚੇ ਪਾਤਸ਼ਾਹ, ਅੱਜ ਇਸ ਜੰਗ ਦਾ ਮੋਰਚਾ ਜਿਹੜਾ ਉਹ ਫਤਿਹ ਕਰ ਦੇਣਾ ਤੁਹਾਡੀ ਆਸ਼ੀਰਵਾਦ ਦੇ ਨਾਲ, ਔਰ ਕਿਰਪਾ ਕਰੋ ਸੱਚੇ ਪਾਤਸ਼ਾਹ, ਇਹ ਜਿੱਤ ਜਿਹੜੀ ਆ ਸਿੱਖਾਂ ਦੀ ਝੋਲੀ ਵਿੱਚ ਹੋਣੀ ਚਾਹੀਦੀ ਹੈ ਸ਼ਾਮ ਤੋਂ ਪਹਿਲਾਂ।
ਚੜ੍ਹਿਆ ਦਿਨ ਤੇ ਅਬਦੁੱਲੇ ਦੇ ਦੂਸਰੇ ਪੁੱਤਰ ਕਰੀਮ ਬਖਸ਼ ਨੂੰ ਬੜਾ ਗੁੱਸਾ ਆਇਆ। ਗੁੱਸਾ ਆਉਣਾ ਵੀ ਚਾਹੀਦਾ ਸੀ। ਮੇਰੇ ਪਾਤਸ਼ਾਹ ਕਹਿੰਦੇ ਨੇ, ਜੈਸੇ ਰਣ ਮੇ ਸਖਾ ਭਰਾਤ, ਸਕਾ ਭਰਾ ਹੋਵੇ, ਜੰਗ ਵਿੱਚ ਮਾਰਿਆ ਗਿਆ ਹੋਵੇ, ਜੇ ਦੂਸਰੇ ਭਰਾ ਨੂੰ ਗੁੱਸਾ ਨਾ ਆਵੇ, ਫਿਰ ਭਰਾ ਕਾਹਦਾ ਹੋਇਆ? ਕਰੀਮ ਬਖਸ਼ ਨੇ ਆਖਿਆ, ਪਰ ਮੈਨੂੰ ਦੇ ਆਗਿਆ, ਮੈਂ ਇਹਨਾਂ ਫੌਜਾਂ ਦਾ ਜਰਨੈਲ ਬਣ ਕੇ ਔਰ ਸਿੱਖਾਂ ਦੇ ਗੁਰੂ ਦੇ ਨਾਲ ਜੰਗ ਲੜਾਂਗਾ, ਆਪਣੇ ਭਰਾ ਦੀ ਮੌਤ ਦਾ ਬਦਲਾ ਲਵਾਂਗਾ।
ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਜਲਦੀ ਜਲਦੀ ਲਾਈਵ ਨੂੰ।
ਜਦੋਂ ਕਰੀਮ ਬਖਸ਼ ਤਿਆਰ ਹੋਇਆ, ਇਹਦੇ ਨਾਲ ਚੰਦੂ ਦਾ ਪੁੱਤਰ ਕਰਮਚੰਦ ਤਿਆਰ ਹੋ ਗਿਆ, ਕਿਉਂਕਿ ਇਕੱਲੇ ਕਰਮਚੰਦ ਦੀਆਂ ਲੱਤਾਂ ਭਾਰ ਨਹੀਂ ਸੀ ਝੱਲਦੀਆਂ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਬਹਾਦਰ ਸੂਰਮਿਆਂ ਨਾਲ ਲੋਹਾ ਲੈ ਸਕਣ। ਉਹਨੇ ਸੋਚਿਆ, ਅਬਦੁੱਲੇ ਦੇ ਪੁੱਤਰ ਕਰੀਮ ਬਖਸ਼ ਨੂੰ ਬੜਾ ਗੁੱਸਾ ਹੈ, ਮੱਥੇ ਤੇ ਵੱਟ ਪਾਏ ਹੋਏ ਨੇ, ਡੌਲੇ ਫੜਕ ਰਹੇ ਨੇ ਇਹਦੇ, ਮੈਂ ਇਹਦੇ ਸਾਥ ਹੋ ਕੇ ਆਪਣੇ ਪਿਤਾ ਦੀ ਮੌਤ ਦਾ, ਭਰਾ ਦੀ ਮੌਤ ਦਾ ਬਦਲਾ ਲੈ ਸਕਾਂ। ਉਸੇ ਵੇਲੇ ਤੁਰ ਪਿਆ ਅਬਦੁੱਲੇ ਦਾ ਪੁੱਤਰ ਕਰੀਮ ਬਖਸ਼ ਦੇ ਨਾਲ ਤੁਰ ਪਿਆ ਚੰਦੂ ਦਾ ਪੁੱਤਰ ਕਰਮਚੰਦ। ਜਦੋਂ ਦੋਵੇਂ ਨਿਕਲਦੇ ਵੇਖੇ, ਬਹਾਦਰ ਬਿਧੀ ਚੰਦ ਕੋਲ ਖੜਾ ਸੀ ਛੇਵੇਂ ਪਾਤਸ਼ਾਹ ਦੇ। ਕਹਿਣ ਲੱਗਾ, ਸੱਚਿਆ ਪਾਤਸ਼ਾਹ, ਥਾਪੜਾ ਦੇ ਸੱਜੇ ਹੱਥ ਦਾ, ਆਹ ਦੋ ਵੈਰੀ, ਦੋ ਵਿਰੋਧੀ ਨਿਕਲਦੇ ਆਉਂਦੇ ਨੇ, ਮੈਂ ਦੋਵਾਂ ਦੇ ਨਾਲ ਇਕੱਲਾ ਹੀ ਜੰਗ ਲੜਨਾ ਚਾਹੁੰਦਾ। ਕਿਉਂ ਸੀ ਏਡਾ ਬਹਾਦਰ? ਕਿਉਂਕਿ ਦੋ ਗੁਰੂ ਸਾਹਿਬਾਨਾਂ ਦਾ ਥਾਪੜਾ ਸੀ ਬਹਾਦਰ ਬਿਧੀ ਚੰਦ ਨੂੰ। ਜਦੋਂ ਇਹ ਪੈਦਾ ਹੋਇਆ ਤੇ ਜਵਾਨ ਹੋ ਗਿਆ, ਜਵਾਨ ਬੜਾ ਸੀ, ਪਰ ਇਹਦਾ ਵਾਹ ਪੈ ਗਿਆ, ਰਾਤ ਦੇ ਫੇਰੂਆਂ ਤੋਰੂਆਂ ਨਾਲ ਚੋਰੀਆਂ ਕਰਨ ਲੱਗ ਗਿਆ। ਇਹਨੇ ਇੱਕ ਦਿਨ ਹਰੀਕਿਆਂ ਦੇ ਕੰਢੇ ਤੋਂ, ਆਲੀ ਪਿੰਡ ਤੋਂ ਕਿਸੇ ਦੀਆਂ ਮੱਝਾਂ ਕੱਢੀਆਂ। ਮੱਝਾਂ ਕੱਢ ਕੇ ਤੁਰ ਪਿਆ, ਪਿੱਛੇ ਮੱਝਾਂ ਦੇ ਮਾਲਕ ਤੁਰ ਪਏ। ਜਦੋਂ ਪਤਾ ਲੱਗਿਆ ਸਾਡੀਆਂ ਮੱਝਾਂ ਚੋਰੀ ਹੋ ਗਈਆਂ, ਮੱਝਾਂ ਦਾ ਖੁਰਾ ਖੋਜ ਲੱਭਦੇ ਪਿੱਛੇ ਤੁਰ ਪਏ। ਤੇ ਜਿਹਨੇ ਚੋਰੀ ਕੀਤੀ ਹੋਵੇ ਨਾ, ਕੋਈ ਭੈੜਾ ਕਰਮ ਕੀਤਾ ਹੋਵੇ, ਪਿੱਛੇ ਨੂੰ ਭੌਂ ਭੌਂ ਕੇ ਜ਼ਰੂਰ ਵੇਖਦਾ ਹੈ। ਇਹ ਭੌਂ ਕੇ ਵੇਖ ਰਿਹਾ ਸੀ ਪਿੱਛੇ ਨੂੰ। ਬਹਾਦਰ ਬਿਧੀ ਚੰਦ ਜਿਹੜਾ ਬਣਿਆ ਸੀ ਉਸ ਵੇਲੇ ਬਿਧੀ ਚੰਦ ਦਾ ਨਾਮ ਸੀ। ਇਹਨੇ ਵੇਖਿਆ ਪਿੱਛੇ ਵਾਹ ਤੁਰੀ ਆਉਂਦੀ ਹੈ। ਇਹਨੇ ਸੋਚਿਆ ਜੇ ਵਾਹ ਤੇ ਕਾਬੂ ਆ ਗਿਆ, ਫਿਰ ਉਹਨਾਂ ਕੋਲੋਂ ਹੱਥ ਜੋੜ ਕੇ ਮਾਫੀਆਂ ਮੰਗਣੀਆਂ ਪੈਣਗੀਆਂ, ਹੋਰ ਕੀ ਕਰਨਾ ਹੋਏ। ਜਦੋਂ ਬੰਦਾ ਭੈੜੇ ਕੰਮ ਕਰੇ, ਫਿਰ ਮਾਫੀ ਤੋਂ ਅੱਗੇ ਹੋਰ ਕੀ ਹੁੰਦਾ ਹੈ? ਇਹ ਜਦੋਂ ਆਏ, ਕੀ ਵੇਖੇ ਤੇ ਚੋਹਲਾ ਸਾਹਿਬ ਦੀ ਧਰਤੀ ਦੇ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਿੱਖ ਸੀ ਭਾਈ ਅਦਲੀ।
ਕਰੋ ਦਰਸ਼ਨ ਗੁਰਦੁਆਰਾ ਪਹਿਨਾ ਸਾਹਿਬ ਸੱਚੀ ਮੰਜੀ ਸੈਦੇ ਵਾਲਾ।
ਭਾਈ ਅਦਲੀ ਦੇ ਕੋਲ ਆ ਗਿਆ। ਇੱਥੇ ਛੋਟੀ ਜਿਹੀ ਛਪੜੀ ਸੀ, ਛਪੜੀ ਵਿੱਚ ਮੱਝਾਂ ਵਾੜ ਦਿੱਤੀਆਂ। ਆਪ ਬਾਬੇ ਅਦਲੀ ਨੂੰ ਸੱਚ ਦੱਸ ਦਿੱਤਾ। ਕਹਿੰਦਾ, ਬਾਬਾ ਜੀ, ਮੈਂ ਕੱਢੀਆਂ ਕਿਸੇ ਦੀਆਂ ਮੱਝਾਂ ਤੇ ਮੱਝਾਂ ਦੇ ਮਾਲਕ ਆ ਗਏ ਪਿੱਛੇ। ਜੇ ਮੈਂ ਉਹਨਾਂ ਦੇ ਕਾਬੂ ਆ ਗਿਆ, ਕੁੱਟ ਕੁੱਟ ਬੁਰੀ ਹਾਲ ਕਰਨਗੇ, ਮੈਨੂੰ ਬਚਾ ਕਿਸੇ ਤਰ੍ਹਾਂ। ਬਾਬੇ ਅਦਲੀ ਨੇ ਕੋਲੋਂ ਦਿੱਤੀ ਮਾਲਾ, ਆਖਿਆ, ਜਵਾਨਾ, ਕੁਟੀਆ ਵਿੱਚ ਬੈਠ ਕੇ ਮਾਲਾ ਫੇਰ, ਅੱਖਾਂ ਮੀਟ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰ। ਬਿਧੀ ਚੰਦ ਨੇ ਫੜ ਲਈ ਮਾਲਾ, ਬੈਠ ਗਿਆ ਕੁਟੀਆ ਵਿੱਚ, ਘੁੱਟ ਕੇ ਅੱਖਾਂ ਮੀਟ ਲਈਆਂ, ਮਾਲਾ ਦੇ ਪੈਰ ਨਾ ਲੱਗਣ ਦੇਵੇ, ਠਹਿ ਮਣਕੇ ਤੇ ਮਣਕਾ, ਵਾਹਿਗੁਰੂ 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 ਉੱਚੀ ਆਵਾਜ਼ ਵਿੱਚ ਜਾਪ ਕਰੀ ਜਾਵੇ। ਮੱਝਾਂ ਦੇ ਮਾਲਕ ਆ ਗਏ।
ਬਾਬਾ ਜੀ ਕੋਈ ਦੱਸਦਾ ਕਿ ਬਾਬੇ ਦੀਆਂ ਚਰਨਾਂ ਵਿੱਚ ਰੋਜ਼ ਅਰਦਾਸ ਕਰਦਾ ਹੈ ਤੇ ਤੈਨੂੰ ਮੈਂ ਆਪਣਾ ਚੇਲਾ ਕਿਵੇਂ ਬਣਾ ਲਵਾਂ? ਜੇ ਹੁੰਦਾ ਕੋਈ ਅੱਜ ਦਾ ਬਾਬਾ, ਦੋ ਕੁ ਫੂਕਾਂ ਉਧਰ ਕੰਨਾਂ 'ਚ, ਦੋ ਕੁ ਉਧਰ ਢੇਕ ਦੇ ਪੱਤਿਆਂ ਦੀ ਮਾਰਦਾ ਝੱਟ ਜਾਂ ਨਿੰਮ ਦੇ ਦੀ, ਤੇ ਕਹਿ ਦਿੰਦਾ, ਕੰਨਾ ਮੰਨਾ ਕੁਰ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ। ਪਰ ਉਹ ਸੱਚਾ ਸੀ ਗੁਰੂ ਅਰਜਨ ਪਿਆ ਹੋਇਆ ਮੇਰੇ ਬਾਦਸ਼ਾਹ ਦੇ ਤੇ ਮਿਹਰ ਦਾ ਹੱਥ ਫੇਰ। ਜਿਸ ਵੇਲੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦਿੱਤਾ ਥਾਪੜਾ, ਬਹਾਦਰ ਬਿਧੀ ਚੰਦ ਦੇ ਵਿਚਾਰ ਬਦਲ ਗਏ, ਖਿਆਲ ਬਦਲ ਗਏ, ਸੋਚ ਬਦਲ ਗਈ। ਉਹ ਬਹਾਦਰ ਬਿਧੀ ਚੰਦ ਅੱਜ ਖੜਾ ਸੀ ਛੇਵੇਂ ਪਾਤਸ਼ਾਹ ਦੇ ਕੋਲ। ਕਹਿਣ ਲੱਗਾ, ਸੱਚਿਆ ਪਾਤਸ਼ਾਹ, ਇੱਕ ਥਾਪੜਾ ਤੁਸੀਂ ਦਿਓ, ਉਹ ਜਿਹੜੇ ਦੋ ਵਿਰੋਧੀ ਆਉਂਦੇ ਆ, ਇੱਕ ਤੇ ਅਬਦੁੱਲੇ ਦਾ ਪੁੱਤਰ ਕਰੀਮ ਬਖਸ਼, ਉਹਦੇ ਨਾਲ ਮੁਕਾਬਲਾ ਕਰਾਂ ਤੇ ਦੂਸਰਾ ਚੰਦੂ ਦਾ ਪੁੱਤਰ, ਮੈਂ ਇਹਨੂੰ ਚੰਗੀ ਤਰ੍ਹਾਂ ਪਛਾਣਦਾ, ਜਿਉਂ ਕਿ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ ਇਹਨਾਂ ਦੀ ਹਵੇਲੀ ਵਿੱਚ, ਚੰਦੂ ਦੀਵਾਨ ਕਹਿ ਕਹਿ ਕੇ ਪੰਚਮ ਪਾਤਸ਼ਾਹ ਦੇ ਸੀਸ ਤੇ ਤੱਤੀ ਰੇਤ ਪਾਉਂਦਾ ਸੀ, ਮੈਂ ਚੰਗੀ ਤਰ੍ਹਾਂ ਜਾਣਦਾ ਚੰਦੂ। ਸੱਚੇ ਪਾਤਸ਼ਾਹ ਉਹਦੇ ਨਾਲ ਇਕੱਲਾ ਮੁਕਾਬਲਾ ਕਰਨਾ ਚਾਹੁੰਦਾ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਰਾਹ ਸਿਰ ਤੇ ਕਿਰਪਾ ਦਾ ਦਿੱਤਾ। ਇੱਕ ਪਾਸੇ ਛੇਵੇਂ ਪਾਤਸ਼ਾਹ ਬਹਾਦਰ, ਦੂਸਰੇ ਪਾਸੇ ਬਹਾਦਰ ਵੀ ਦੋਵਾਂ ਨੂੰ ਮਾਰ ਕੇ, ਦੋਵਾਂ ਨੂੰ ਲਲਕਾਰ।
ਲਾਈਵ ਸ਼ੇਅਰ ਕਰ ਦਿਓ।
ਸਾਹਮਣੇ ਆ।
ਜੀ ਜੀ ਜਾਣੀ ਦੇਖ।
ਨਾ ਡਿੱਗੇ ਵਾਰ ਕਰਦੇ, ਨਾ ਪਿੱਛੇ ਵਾਰ ਕਰਾਏ, ਨਾ ਸ਼ਰਮ ਦੇ ਵਾਰ, ਨਾ ਲੋਹੇ ਦੇ ਵਾਰ ਕਰਦਾ, ਵਾਰ ਕਰਦੇ। ਸਾਡੇ ਕੋਲ ਅਟੈਕ ਕਰਾ ਦੇਵੇ। ਨੇ ਕਿਹਾ ਤੇ ਬਹਾਦਰ ਬਿਧੀ ਚੰਦ ਨੇ ਖੋਲ੍ਹਤੀਆਂ ਮੁਸ਼ਕਾਂ, ਚਲੇ ਗਿਆ। ਅੱਲੇ ਖਾਨ ਨੂੰ ਕਹਿੰਦਾ, ਲਗਾ ਤੇ ਵੇਖਣ ਗਿਆ ਸਾਂ। ਛੇਵੇਂ ਪਾਤਸ਼ਾਹ ਕੋਲ ਲੜਨ ਵਾਲੇ ਸੂਰਮੇ ਕਹਿੰਦੇ, ਕਹਿੰਦਾ ਇੱਕ ਬਹਾਦਰ ਬਿਧੀ ਚੰਦ ਹੈ, ਦੂਸਰਾ ਛੇਵਾਂ ਪਾਤਸ਼ਾਹ ਹੈ। ਕੁਝ ਹੋਰ ਗਿਣਤੀ ਦੇ ਸਿੱਖ ਆ, ਲੜਾਕੇ ਸਿੱਖ ਨਹੀਂ ਹੈਗੇ। ਅਬਦੁੱਲੇ ਨੇ ਸੋਚਿਆ, ਦੋ ਪੁੱਤਰ ਲੈ ਕੇ ਤੁਰਿਆ ਸੀ, ਦੋਵੇਂ ਮਰ ਗਏ। ਜਾਨ ਕਿਸ ਵਾਸਤੇ ਬਚਾਉਣੀ? ਅਬਦੁੱਲਾ ਖਾਨ ਆਪ ਤਿਆਰ ਹੋ ਗਿਆ। ਇਹਦੇ ਨਾਲ ਫਿਰ ਚੰਦੂ ਦਾ ਪੁੱਤਰ ਕਰਮਚੰਦ ਫੇਰ ਤਿਆਰ ਹੋ ਗਿਆ। ਇਹਨਾਂ ਦੇ ਨਾਲ ਭਗਵਾਨ ਦਾਸ ਘੇਵਰ ਖੱਤਰੀ ਦਾ ਪੁੱਤਰ ਰਤਨ ਚੰਦ ਵੀ ਤਿਆਰ ਹੋ ਗਿਆ। ਤਿੰਨੇ ਤਿਆਰੀ ਕਰ ਰਹੇ ਸੀ, ਮਨ ਵਿੱਚ ਦਲੀਲਾਂ ਕਰਦੇ ਸੀ, ਕਹਿੰਦੇ ਸਾਹਮਣੇ ਆਵੇ, ਫਿਰ ਤਿੰਨੇ ਜਾਣੇ ਛੇਵੇਂ ਮੇਰਾ ਮੈਂ ਇੱਕ ਗੱਲ ਕਰਕੇ ਸਭ ਅਰਜਨ ਨੂੰ ਮੰਨਿਆ ਗਿਆ। ਕਹਿੰਦੇ ਇੱਕ ਦਿਨ ਤੋਂ ਜਾ ਰਿਹਾ।